ਤੁਸੀਂ ਸੈੱਟ ਦੌਰਾਨ ਉਹਨਾਂ ਨਾਲ ਕੰਮ ਕਰਦੇ ਦੌਰਾਨ ਉਹਨਾਂ ਦੀ ਇੱਕ ਚੰਗੀ ਆਦਤ ਜੋ ਤੁਹਾਨੂੰ ਲੱਗਿਆ ਵੀ ਯਾਰ ਇਹ ਇਹ ਆਦਤ ਹਰ ਇੱਕ ਇਨਸਾਨ, ਹਰ ਇੱਕ ਡਾਇਰੈਕਟਰ ਨੂੰ ਅਪਣਾਉਣੀ ਚਾਹੀਦੀ ਹੈ?
ਨਹੀਂ, ਇੱਕ ਨਹੀਂ ਚੰਗੀ।
ਹਾਂਜੀ,
ਇਹਨਾਂ ਵੱਲ ਵੀ ਆਵਾਂਗੇ, ਉਹਨਾਂ ਨੂੰ ਉਤਾਵਲੇ ਹੋ ਰਹੇ, ਪਹਿਲਾਂ ਮਾਈਕ ਇਹਦੇ ਵੱਲ ਕਿਉਂ ਚੱਲ ਗਿਆ? ਤੇ ਕਹਿੰਦੇ ਆ ਨਾ ਤੁਹਾਡਾ ਚੁਗਲਖੋਰ ਹੈ ਯਾਰ।
ਮੇਰੇ ਵਰਗੇ ਚੁਗਲਖੋਰ ਦਾ ਇੱਕ ਕਿਰਦਾਰ ਆ ਜੀ, ਸਵਾਦ ਲੈਂਦਾ। ਓਏ ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ, ਟਕੂਏ ਗੰਡਾਸੇ, ਉਹ ਘੋੜਿਆਂ ਤੇ ਲੜਾਈਆਂ ਚੱਲ ਰਹੀਆਂ।
ਮੈਨੂੰ ਇਹ ਲੱਗਦਾ ਕਿ ਇੰਨੀ ਵਧੀਆ ਕਾਸਟਿੰਗ ਕਿਸੇ ਅਹ, ਸ਼ਾਇਦ ਕਿਤੇ ਨਹੀਂ ਸੀ ਹੋ ਸਕਦੀ। ਟ੍ਰੇਲਰ 'ਚ ਹੋਰ ਕਿਸੇ ਦੀ ਇੰਪੋਰਟੈਂਸ ਸ਼ੋਅ ਕੀਤੀ ਨਹੀਂ ਹੁੰਦੀ, ਜਦ ਕਿ ਇੱਕ ਫਿਲਮ, ਜਿਵੇਂ ਬੱਬੂ ਸਰ ਵੀ ਕਹਿੰਦੇ ਨੇ ਵੀ ਇੱਕ ਇਨਸਾਨ ਨਾਲ ਨਹੀਂ ਬਣਦੀ।
ਨਾ ਕਿ ਮਤਲਬ ਇਹ ਪੰਜਾਬੀ ਦੀ ਸ਼ੋਲੇ ਸਾਬਤ ਹੋਣ ਵਾਲੀ ਆ। ਹਾਂਜੀ ਹਾਂਜੀ,
ਇਤਨਾ ਸਨਾਟਾ ਕਿਉਂ ਹੈ ਭਾਈ?
ਹਾਂ,
ਮੈਮ, ਗੁਰਪ੍ਰੀਤ ਰਟੋਲ ਦੇ ਲਿਖਣ ਲਿਖਤੀ ਜੋ ਡਾਇਲੌਗ ਦਿੱਤੇ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਇਹਨਾਂ ਨੂੰ ਦਿੱਤੇ ਨਹੀਂ ਜੀ, ਲੋਨ ਦਾ ਤਾਂ ਕਰੈਕਟਰ ਦਿੱਤਾ ਸੀ।
ਦੋਸਤੋ, ਤੁਸੀਂ ਦੇਖ ਰਹੇ ਹੋ Preet Clicks ਤੇ ਅੱਜ ਸਾਡੇ ਨਾਲ ਜੋ ਸਟਾਰ ਕਾਸਟ ਬੈਠੀ ਹੈ, ਸੁੱਚਾ ਸੂਰਮਾ ਅਹ, ਦਾ ਬੱਬੂ ਮਾਨ ਲੀਜੈਂਡ ਨੇ ਜਿਹੜੇ, ਉਹਨਾਂ ਦੇ ਨਾਲ ਕੋ ਅਹ, ਜਿਹੜੇ ਐਕਟਰ ਨੇ ਉਹ ਨੇ। ਕੱਲਾ ਇੱਕ ਕਰੈਕਟਰ ਫਿਲਮ ਨੂੰ ਲੈ ਕੇ ਚੱਲ ਰਿਹਾ, ਬਟ ਇੱਕ ਕਰੈਕਟਰ ਨਾਲ ਮੈਂ ਅਹ, ਮੈਨੂੰ ਲੱਗਦਾ ਹੈ ਕਿ ਫਿਲਮ ਸੰਪੂਰਨ ਕਦੇ ਵੀ ਨਹੀਂ ਹੁੰਦੀ। ਸੋ ਇਹ ਜੋ ਕਿਰਦਾਰ ਨੇ, ਇਹ ਕਿਰਦਾਰਾਂ ਕਰਕੇ ਇੱਕ ਸੁੱਚਾ ਸੂਰਮਾ ਅਹ, ਬਾਖੂਬੀ ਲੀਜੈਂਡਰੀ ਫਿਲਮ ਬਣਦੀ ਹੈ। ਸੋ ਆਓ ਇਹਨਾਂ ਕਿਰਦਾਰਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਅਹ, ਫੁੱਫੜ ਦਾ ਕਿਰਦਾਰ ਨਿਭਾਇਆ ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ, ਹਾਂ, ਸਤਿ ਜੀ ਸਤਿ ਸ੍ਰੀ ਅਕਾਲ।
ਸਾਸੜ ਜੀ ਸਤਿ ਸ੍ਰੀ ਅਕਾਲ।
ਤੇ ਮੇਰਾ ਨਾਮ ਗੁਰਿੰਦਰ ਮਕਨਾ ਹੈ ਤੇ ਮੈਂ ਵੀ ਸੁੱਚਾ ਸੂਰਮਾ ਫਿਲਮ ਦਾ
ਤੁਸੀਂ ਮਾਸੜ ਹੋ ਕਿ ਫੁੱਫੜ?
ਵੈਸੇ ਹਾਂਜੀ,
ਇੱਕ ਹਿੱਸਾ ਵਾਂ। ਇਹਨਾਂ ਵੱਲ ਵੀ ਆਵਾਂਗੇ, ਉਹਨਾਂ ਨੂੰ ਉਤਾਵਲੇ ਹੋ ਰਹੇ, ਪਹਿਲਾਂ ਮਾਈਕ ਇਹਦੇ ਵੱਲ ਕਿਉਂ ਚੱਲ ਗਿਆ? ਤੇ ਕਹਿੰਦੇ ਆ ਨਾ, ਅੱਛਾ ਜੀ, ਉਹ ਬਹੁਤ ਵਧੀਆ ਕਿਰਦਾਰ ਹੈ ਔਰ ਸੁੱਚੇ ਦਾ ਰਿਸ਼ਤੇਦਾਰ ਹੈ ਔਰ ਬਹੁਤ ਵਰੀ ਵਧੀਆ ਤਰੀਕੇ ਨਾਲ ਆਪਣਾ ਅਮਿਤੋਜ ਸਰ ਨੇ ਉਹਨੂੰ ਫਿਲਮਾਇਆ ਹੈ ਔਰ ਸਾਰੇ ਕਿਰਦਾਰ ਇਹਦੇ ਬਹੁਤ ਵਧੀਆ ਨੇ।
ਨਾ ਨਹੀਂ ਦੱਸਣਾ ਵੀ ਕੀ ਹੈ,
ਉਹਨਾਂ ਚੋਂ ਮੈਂ ਵੀ ਇੱਕ ਅੰਗ ਹਾਂ ਤੇ ਮੈਂ ਦੱਸਣਾ ਨਹੀਂ ਹੈ ਮੇਰਾ ਕਿਰਦਾਰ ਕੀ ਹੈ। ਇਹ ਤੁਸੀਂ ਜਦੋਂ ਫਿਲਮ ਵੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ।
ਫੇਰ ਤੁਹਾਨੂੰ ਪਤਾ ਲੱਗੂ।
ਟ੍ਰੇਲਰ 'ਚ
ਵੈਸੇ ਸਰ ਦੱਸ ਦਿਓ ਅੱਜ, ਅੱਜ ਤੁਸੀਂ ਦੱਸ ਦਿਓ ਜਰਾ।
ਇਹਨਾਂ ਨੂੰ ਵੀ ਉਦੋਂ ਹੀ ਪਤਾ ਲੱਗੂਗਾ।
ਇੱਥੋਂ ਹੀ ਤੁਹਾਨੂੰ ਪਤਾ ਲੱਗ ਗਿਆ, ਓਏ ਬੱਕੀ ਨਹੀਂ ਬੱਕਾ ਆ,
ਇਹਨਾਂ ਨੂੰ ਵੀ ਉਦੋਂ ਹੀ ਪਤਾ ਲੱਗੂਗਾ।
ਤੇ ਸਰ ਤੇ ਸਰ ਜਿੱਦਾਂ ਤੁਸੀਂ ਅਮਿਤੋਜ ਮਾਨ ਸਾਹਿਬ ਦਾ ਜ਼ਿਕਰ ਕੀਤਾ, ਬਹੁਤ ਅੱਛੇ ਡਾਇਰੈਕਟਰ ਨੇ।
ਉਹਦੇ ਕਿਰਦਾਰ ਹੈ ਬੱਕਾ।
ਅਹ ਕੋਈ ਜੋ ਉਹਨਾਂ ਦਾ ਅਹ ਜੋ ਤੁਸੀਂ ਸੈੱਟ ਦੌਰਾਨ ਉਹਨਾਂ ਨਾਲ ਕੰਮ ਕਰਦੇ ਦੌਰਾਨ ਉਹਨਾਂ ਦੀ ਇੱਕ ਚੰਗੀ ਆਦਤ ਜੋ ਤੁਹਾਨੂੰ ਲੱਗਿਆ ਵੀ ਯਾਰ ਇਹ ਇਹ ਆਦਤ ਹਰ ਇੱਕ ਇਨਸਾਨ, ਹਰ ਇੱਕ ਡਾਇਰੈਕਟਰ ਨੂੰ ਅਪਣਾਉਣੀ ਚਾਹੀਦੀ ਹੈ?
ਨਹੀਂ, ਇੱਕ ਨਹੀਂ ਚੰਗੀ, ਉਹਨਾਂ ਦੀਆਂ ਸਾਰੀਆਂ ਆਦਤਾਂ ਚੰਗੀਆਂ ਨੇ ਜੀ।
ਉਹ ਯਾਰ ਉਹ ਡਰਾ ਇੱਕ ਨਹੀਂ ਚੰਗੀ।
ਔਰ ਉਹਨਾਂ ਦੀਆਂ ਸਾਰੀਆਂ ਆਦਤਾਂ ਚੰਗੀਆਂ ਨੇ, ਇਹ ਮੈਂ ਤਾਂ ਕਹਿ ਸਕਦਾ ਕਿਉਂਕਿ ਹੁਣ ਚੰਗਾ ਦੌਰ ਵੀ ਆ ਗਿਆ, ਫਿਲਮ ਸਾਡੀ ਬਹੁਤ ਚੰਗੀ ਚੱਲਣੀ ਆ। ਉਹ ਵਾਕਿਆ ਬਰੀਕੀ ਨਾਲ ਜੋ ਡਾਇਰੈਕਟਰ ਨੂੰ, ਇੱਕ ਨਿਪੁੰਨ ਡਾਇਰੈਕਟਰ ਨੂੰ ਚਾਹੀਦਾ, ਮੈਂ ਸੋਚਦਾ ਜਿਸ ਮੁਕਾਮ ਤੇ ਉਹ ਇਸ ਵੇਲੇ ਨੇ, ਉਹ ਇੱਕ ਨਿਪੁੰਨ ਡਾਇਰੈਕਟਰ ਦੇ ਮੁਕਾਮ ਤੇ ਨੇ। ਬਾਕੀ ਸਾਡੇ ਡਾਇਰੈਕਟਰਸ ਜਿਹੜੇ ਆ ਉਹ ਯੰਗੈਸਟ ਨੇ, ਨਵੇਂ ਨੇ, ਜਾਂ ਜੇ ਇਹ ਫਿਲਮ ਗੂਗਲ ਤੋਂ ਵੇਖ ਕੇ ਬਣਦੀ ਜਾਂ ਯੂਟਿਊਬ ਤੋਂ ਬਣ ਕੇ ਵੇਖ ਕੇ ਬਣਦੀ, ਸਰਚਾਂ ਕਰ ਕਰਕੇ, ਤੇ ਫਿਰ ਨਹੀਂ ਬਣਨੀ। ਇਹ ਸੁਣ ਸੁਣ ਕੇ, ਇਤਿਹਾਸ ਕੋਲ ਪੜ੍ਹ ਕੇ, ਪੂਰੀ ਗਹਿਰਾਈ ਨਾਲ ਉਹਦੀ ਡੈਪਥ ਤੱਕ ਜਾ ਕੇ ਫਿਲਮ ਬਣੀ ਹੈ ਔਰ ਤੁਹਾਨੂੰ ਲੱਗਣਾ ਹੀ ਨਹੀਂ ਵੀ ਇਹ ਅੱਜ ਦੇ ਦੌਰ ਦੀ ਫਿਲਮ ਹੈ ਕਿ ਉਦੋਂ ਦੀ ਫਿਲਮ ਹੈ।
ਜੀ।
ਇੰਨੀ ਸੋਹਣੀ ਫਿਲਮ ਹੈ ਕਿ ਤੁਹਾਨੂੰ ਲੱਗਣਾ ਇਹ ਸਾਡੀ ਆਪਣੀ ਸਾਡੀ ਕਹਾਣੀ ਹੈ, ਸਾਡੇ ਪਿੰਡ ਦੀ ਗੱਲ ਹੈ, ਸਾਡੇ ਬਜ਼ੁਰਗਾਂ ਦੀ ਗੱਲ ਹੈ, ਸਾਡੇ ਵਿਰਸੇ ਦੀ ਗੱਲ ਹੈ।
ਯੈਸ ਯੈਸ ਹਾਂ ਹੂੰ ਹੂੰ
ਸੋ ਅ, ਆਪਣਾ ਸਵਾਲ ਹੁਣ ਅ, ਯੁਕਤੀ ਜੀ ਤੱਕ ਆਉਂਦਾ ਹੈਗਾ। ਯੁਕਤੀ ਜੀ, ਅ, ਜਿੱਦਾਂ ਕਿ ਤੁਹਾਡਾ ਫਿਲਮ ਦੇ ਵਿੱਚ ਨਾਂ ਯੁਕਤੀ ਹੈ,
ਜੀ, ਜੁਗਤੀ,
ਜੁਗਤੀ।
ਯੁਕਤੀ ਜੱਜੇ ਨਾਲ ਯੁਕਤੀ, ਹਾਂਜੀ, ਤਾਂ ਥੋੜਾ ਕਿਰਦਾਰ ਬਾਰੇ ਦੱਸ ਦਿਓ
ਹਾਂ, ਜੱਜੇ ਨਾਲ। ਹਾਂਜੀ, ਕਿਰਦਾਰ ਬਸ ਇਹੀ ਹੈ ਜੀ, ਪਹਿਲਾਂ ਤਾਂ ਨਾਂ ਦੇ ਵਿੱਚ ਹੀ ਕਿਰਦਾਰ ਹੈ ਜੁਗਤੀ, ਕਿਉਂਕਿ ਜੁਗਤਾਂ ਕਰਨੀ ਆ, ਇੱਕ
ਹੂੰ
ਜੀ।
ਇੱਕ ਗੱਲ ਨੂੰ ਸੁਣ ਕੇ ਦੂਜੀ ਥਾਂ ਪਹੁੰਚਾਉਣਾ। ਔਰ ਪੂਰੇ ਪਿੰਡ ਦੇ ਵਿੱਚ ਜਿਵੇਂ ਆਪਾਂ ਅੱਜ ਕੱਲ ਤਾਂ ਫੇਸਬੁੱਕ, WhatsApp ਤੇ ਸੋਸ਼ਲ ਮੀਡੀਆ ਦਾ ਜ਼ਮਾਨਾ, ਗੱਲ ਜਲਦੀ ਪਹੁੰਚ ਜਾਂਦੀ ਹੈ।
ਜੀ।
ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਜੁਗਤੀ ਵਰਗੇ ਟਾਈਮ ਲੱਗਦਾ ਸੀ, ਜਿਹੜੇ ਮੇਰੇ
ਚੁਗਲੀ ਕਰਨ ਲਈ ਟਾਈਮ ਲੱਗਦਾ ਸੀ।
ਭਾਸ਼ਾ ਚੁਗਲਖੋਰ ਹੈ ਯਾਰ।
ਵਰਗੇ ਚੁਗਲਖੋਰ ਦਾ ਇੱਕ ਕਿਰਦਾਰ ਆ ਜੀ, ਸਵਾਦ ਲੈਂਦਾ, ਇੱਕ ਥਾਂ ਤੋਂ ਦੂਜੇ ਥਾਂ ਤੇ ਗੱਲਾਂ ਪਹੁੰਚਾਉਂਦਾ।
ਤੇ ਮੈਂ ਸਰ ਇੱਕ ਇੱਕ ਡਾਇਲੋਗ ਤੁਹਾਡੇ ਤੋਂ ਜ਼ਰੂਰ ਸੁਣਨਾ ਚਾਹੁੰਦਾ ਜੋ ਫਿਲਮ ਦੇ ਵਿੱਚ।
ਮੈਂ ਨਾ ਆਪਾਂ ਫਿਲਮ 'ਚ ਹੀ ਸੁਣੀ ਹੈ ਤਾਂ ਜ਼ਿਆਦਾ ਵਧੀਆ ਗੱਲ, ਮੇਰੇ ਕੋਲ
ਨਹੀਂ ਸਰ, ਇਹ
ਨਹੀਂ ਨਹੀਂ, ਉਹ
ਡਾਇਲੌਗ ਬਹੁਤ ਨੇ ਉਹਦੇ ਵਿੱਚ।
ਇਹ ਇਹ ਇੱਕ
ਬੋਲਿਆ ਤੂੰ ਇੱਕ
ਹਾਂ, ਉਹ ਇਹ ਸੀਗਾ, ਕਹਿੰਦਾ ਮਤਲਬ ਉਹ ਪ੍ਰੋਮੋ ਦੇ ਵਿੱਚ ਛੋਟਾ ਜਿਹਾ ਲੱਗਿਆ, ਉਹ ਪੂਰਾ ਡਾਇਲੌਗ ਇਹ ਸੀਗਾ, ਕਹਿੰਦਾ ਉਹ ਮੇਰੀ ਗੱਲ ਸੁਣੋ ਮੱਲੋ, ਉਹ ਤੁਸੀਂ ਤਾਂ ਇੱਥੇ ਬੈਠੇ ਕੀ ਕਰਦੇ ਆ? ਓਏ ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਵੇਖੀ, ਟਕੂਏ ਗੰਡਾਸੇ, ਉਹ ਘੋੜਿਆਂ ਤੇ ਲੜਾਈਆਂ ਚੱਲ ਰਹੀਆਂ, ਓਏ ਆਓ ਚੱਲੀਏ, ਇੱਥੇ ਬੈਠੇ ਕੀ ਕਰਦੇ ਆ?
ਜੀ
ਮਤਲਬ <laughs> ਮੈਂ ਕਿ ਤੁਹਾਡੀ ਕਿੱਥੇ ਲੜਾਈ ਦਿਖਾਤੀ ਮੈਂ।
ਅਸਲ 'ਚ ਵੀ ਇਦਾਂ ਹੀ ਕਰਦਾ।
ਹਾਂ,
ਜੀ ਜੀ। ਸੋ ਹੁਣ ਆਓ ਚੱਲਦੇ ਹਾਂ ਮੈਡਮ ਵੱਲ।
ਮੈਡਮ
ਆ ਮੇਰੇ ਤੋਂ ਡਾਇਲੌਗ ਨਾ ਸੁਣੋ ਕਿਉਂਕਿ ਮੈਂ ਪੂਰੀ ਫਿਲਮ ਸਿਰਫ ਰੋ ਰਹੀ ਹਾਂ।
ਸੋ ਆਪਾਂ ਮੈਮ, ਮੈਂ ਤੁਹਾਡੇ ਕਿਰਦਾਰ ਅ, ਬਾਰੇ ਵੀ ਜਾਣਨਾ ਚਾਹੁੰਦਾ ਤੇ ਓਵਰਆਲ ਟੀਮ ਦਾ ਰਿਵਿਊ ਤੁਹਾਡੇ ਤੋਂ ਲੈਣਾ ਚਾਹੁੰਦਾ ਜੀ।
ਅਹ ਮੇਰਾ ਕਰੈਕਟਰ ਕੁੱਕਰ ਦੀ ਵਾਈਫ ਦਾ ਕਰੈਕਟਰ ਹੈ।
ਜੀ।
ਜਿਵੇਂ ਕੁੱਕਰ ਅਹ, ਦਾ ਰੁਝਾਨ ਬਲਵੀਰੋ ਵੱਲ ਚਲੇ ਜਾਂਦਾ ਤੇ ਉਹਦੇ ਆਪਦਾ ਇੱਕ ਪਰਿਵਾਰ ਹੈ, ਉਹਦੇ ਬੱਚੇ ਹੈ, ਜਿਹਦੇ ਵਿੱਚ ਨੁਕਸਾਨ ਉਹਦੀ ਵਾਈਫ, ਉਹਦੀ ਮਾਂ, ਉਹਦਾ ਬੱਚਾ ਭੁਗਤ ਰਹੇ ਆ।
ਜੀ। ਜੀ ਜੀ। ਜੀ।
ਅਹ ਅਸੀਂ ਅਸਲੀ ਜ਼ਿੰਦਗੀ ਵੱਲ ਤਾਂ ਨਹੀਂ ਜਾਂਦੇ ਕਿਉਂਕਿ ਹੁਣ ਆਪਾਂ ਨੂੰ ਪਤਾ ਨਹੀਂ ਹੈ। ਅਹ ਜਿਹੜੇ ਸਾਡੇ ਰਿਸਰਚਰਸ ਨੇ, ਜਿਹੜੇ ਸਾਡੇ ਡਾਇਰੈਕਟਰ ਨੇ, ਉਹਨਾਂ ਨੇ ਤਾਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਭਾਵੁਕਤਾ ਨਾਲ ਸਮਝਿਆ, ਰਹਿ ਕੇ ਅਹ ਮਾਣ ਕੇ ਉਸ ਮਤਲਬ ਉੱਥੇ ਪਿੰਡਾਂ ਦੇ ਨੇੜੇ ਤੇੜੇ ਤੋਂ ਜਿਹੜੇ ਲੋਕ ਹੈਗੇ ਆ ਉਹਨਾਂ ਨੇ ਮਤਲਬ ਸਾਰਾ ਕਰਿਆ। ਅਹ ਇਸ ਫਿਲਮ ਦੇ ਵਿੱਚ ਅਹ ਸਭ ਤੋਂ ਜ਼ਿਆਦਾ ਜੇ ਮੈਂ ਆਪਣੀ ਪਰਸਨਲ ਦੱਸਾਂ ਤਾਂ ਮੈਨੂੰ ਅਹ ਮੇਰੀ ਜ਼ਿਆਦਾ ਬੌਂਡਿੰਗ ਮੇਰੇ ਜਿਨ੍ਹਾਂ ਨੇ ਮਤਲਬ ਮੇਰੀ ਸੱਸ ਦਾ ਕਰੈਕਟਰ ਕਰਿਆ, ਕੁੱਕਰ ਦੀ ਮਾਂ ਦਾ ਕਰੈਕਟਰ, ਪ੍ਰਭਸ਼ਨ ਮੈਮ ਦੇ ਨਾਲ ਰਿਹਾ।
ਜੀ
ਮੈਂ ਉਹਨਾਂ ਦੇ ਨਾਲ ਜ਼ਿਆਦਾ ਸਮਾਂ ਬਤੀਤ ਕਰਿਆ। ਮੈਨੂੰ ਇਹ ਲੱਗਦਾ ਕਿ ਇੰਨੀ ਵਧੀਆ ਕਾਸਟਿੰਗ ਕਿਸੇ ਅਹ ਸ਼ਾਇਦ ਕਿਤੇ ਨਹੀਂ ਸੀ ਹੋ ਸਕਦੀ। ਮੈਮ ਨੂੰ ਦੇਖ ਕੇ ਤੇ ਉਹਨਾਂ ਦੇ ਕਰੈਕਟਰ ਨੂੰ ਦੇਖ ਕੇ ਬਹੁਤ ਮੇਲ ਖਾਂਦੇ ਨੇ। ਹੁਣ ਜੇ ਅਸੀਂ ਗੁਰਪ੍ਰੀਤ ਜੀ ਦੀ ਗੱਲ ਕਰੀਏ, ਇਹਨਾਂ ਦੇ ਕਰੈਕਟਰ ਨਾਲ ਬਹੁਤ ਮੇਲ ਖਾਂਦੇ ਨੇ ਇਹ।
ਜੀ।
ਤੇ ਜੋ ਕੁ- ਜੋ ਕੁੱਕਰ ਦੀ ਕਾਸਟਿੰਗ ਕਰੀ ਸੀ ਉਹ ਮਤਲਬ ਅਹ, ਇਹ ਸੋਚ ਕੇ ਨਹੀਂ ਸੀ ਕਰੀ ਗਈ ਕਿ ਹੀਰੋ ਤੋਂ ਕੋਈ ਜ਼ਿਆਦਾ ਸੋਹਣਾ ਮੁੰਡਾ ਨਾ ਹੋ ਜੇ ਕਿਤੇ ਜਾਂ ਫਿਰ ਕੋਈ ਜ਼ਿਆਦਾ ਲੰਬਾ ਮੁੰਡਾ ਨਾ ਹੋ ਜੇ, ਪਰ ਉਹ ਉਹ ਲੱਗਦਾ ਹੀਰੋ ਦੀ ਟੱਕਰ ਦਾ, ਬੱਬੂ ਮਾਨ ਜੀ ਦੀ ਟੱਕਰ ਦਾ। ਉਹ ਨਾ ਹਾਂ ਅਮ, ਇੰਨੀ ਕਰਾਊਡ ਦੇ ਵਿੱਚ ਵੀ ਨਾ ਉਹ ਇਹ ਵੀ ਨੋਟਿਸ ਕਰਦਾ ਸੀ ਕਿ ਕਿਸ ਇਨਸਾਨ ਦਾ ਫੇਸ ਛੁਪ ਰਿਹਾ, ਕਿਹਦੇ ਕਿਹਦੇ ਮੂੰਹ ਤੇ ਚੁੰਨੀ ਆ ਰਹੀ ਆ, ਕਿਹਦੇ ਮੂੰਹ ਤੇ ਕਿਹਦੇ, ਮਤਲਬ ਸਭ ਸ- ਉਹ ਆਏ ਮਤਲਬ ਇੱਕ ਇੱਕ ਚੀਜ਼ ਨੋਟਿਸ ਕਰ ਰਹੇ ਸੀ ਵੀ ਕੋਈ ਬੁਰਾ ਨਾ ਦਿਖੇ, ਲੱਗਣੇ ਚਾਹੀਦੇ ਆ ਵੀ ਹਾਂ ਉਹ ਪਿੰਡ ਦੇ ਵਿੱਚ ਵਿਆਹ ਚੱਲ ਰਿਹਾ, ਖੁਸ਼ੀਆਂ ਮਨਾ ਰਿਹਾ, ਇਹ ਨਹੀਂ ਵੀ ਪਿੱਛੇ ਉਹ ਦੂਰ ਕਿਤੇ ਕਰਾਊਡ ਦੇ ਵਿੱਚ ਕੋਈ ਖੜ ਗਿਆ ਨੌ ਖਾ ਰਹੇ, ਨਹੀਂ, ਇਹੋ ਜਿਹਾ ਕਿਤੇ ਵੀ ਕੁਝ ਵੀ ਨਹੀਂ ਤੁਹਾਨੂੰ ਐਵੇਂ ਦਾ ਮਿਲੂਗਾ ਦੇਖਣ ਨੂੰ।
ਜੀ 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 ਜੀ। ਬਾਕੀ ਜਦੋਂ ਟ੍ਰੇਲਰ ਵੇਖਦੇ ਹਾਂ, ਉਦੋਂ ਲੱਗਦਾ ਹੈ ਕਿ ਹਾਂ, ਇਹ ਐਕਟਰਸ ਦੀ ਫਿਲਮ ਹੈ, ਬਕਾਇਦਾ ਐਕਟਰਸ ਦੀ ਫਿਲਮ ਹੈ, ਹਰ ਇੱਕ ਕਿਰਦਾਰ।
ਕਿਉਂਕਿ ਫਿਲਮ ਟ੍ਰੇਲਰ 'ਚ ਨਾ ਇੱਕ ਇੱਕ ਆਰਟਿਸਟ ਨੂੰ ਇੰਨਾ ਹਾਈਲਾਈਟ ਕੀਤਾ ਹੋਇਆ, ਮਤਲਬ ਜ਼ਿਆਦਾਤਰ ਫਿਲਮਾਂ ਦੇ ਵਿੱਚ ਇੱਕ ਐਕਟਰ, ਇੱਕ ਜੋ ਹੀਰੋਇਨ ਹੁੰਦੀ ਹੈ ਜਾਂ ਫਿਰ ਉਹਨਾਂ ਦੇ ਨਾਲ ਇੱਕ ਦੋ ਐਕਸਟਰਾ ਜਿਹੜੇ ਮੇਨ ਇੰਪੋਰਟੈਂਟ ਕਰੈਕਟਰਸ ਹੁੰਦੇ ਨੇ, ਬਸ ਉਹੀ ਟ੍ਰੇਲਰ ਟ੍ਰੇਲਰ 'ਚ ਹੋਰ ਕਿਸੇ ਦੀ ਇੰਪੋਰਟੈਂਸ ਸ਼ੋਅ ਕੀਤੀ ਨਹੀਂ ਹੁੰਦੀ।
ਜੀ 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 ਜੀ
ਜਦ ਕਿ ਇੱਕ ਫਿਲਮ, ਜਿਵੇਂ ਬੱਬੂ ਸਰ ਵੀ ਕਹਿੰਦੇ ਨੇ ਵੀ ਇੱਕ ਇਨਸਾਨ ਨਾਲ ਨਹੀਂ ਬਣਦੀ, ਬਾਕੀ ਆਰਟਿਸਟ ਉਮੀਦ 'ਚ ਹੁੰਦੇ ਨੇ ਕਿ ਅਸੀਂ ਇੰਨਾ ਕੰਮ ਕਰਿਆ, ਉਸ ਚੀਜ਼ ਨੂੰ ਰਿਸਪੈਕਟ ਮਿਲੂਗੀ ਕਿ ਨਹੀਂ। ਸਿਰਫ ਆਰਟਿਸਟ ਨੂੰ ਫਿਲਮਾਂ 'ਚ ਇਸ ਲਈ ਨਹੀਂ ਲੈਣਾ ਚਾਹੀਦਾ ਕਿ ਉਹਨੂੰ ਜੀ ਕਰਾਊਡ ਦਿਖਾਓ ਨਾ, ਕਰਾਊਡ ਦਿਖਾਣਾ ਨਹੀਂ। ਹਰੇਕ ਕਰੈਕਟਰ ਜਿਹਨੇ ਇੰਨੀ ਮਿਹਨਤ ਕਰੀ ਆ, ਦਸ ਦਸ ਦਿਨ, ਵੀਹ ਵੀਹ ਦਿਨ ਸ਼ੂਟ ਨੂੰ ਦਿੱਤੇ ਨੇ, ਇੰਨੀ ਦੂਰ ਦੂਰ ਗਏ ਨੇ, ਉਹਦੀ ਉਹਦੀ ਅਹਿਮੀਅਤ ਜਦੋਂ ਫਿਲਮ ਰਿਲੀਜ਼ ਹੋਵੇ ਉਦੋਂ ਵੀ ਹੋਣੀ ਚਾਹੀਦੀ।
ਜੀ ਜੀ ਮੈਂ ਹਾਂਜੀ ਹਾਂਜੀ
ਜਿਵੇਂ ਮੱਖਣਾ ਜੀ ਵੀ ਕਹਿ ਕੇ ਹਟੇ ਨਾ ਪਹਿਲਾਂ ਕਿ ਮਤਲਬ ਇਹ ਪੰਜਾਬੀ ਦੀ ਸ਼ੋਲੇ ਸਾਬਤ ਹੋਣ ਵਾਲੀ ਆ, ਉਹਦੇ 'ਚ ਵੀ ਚਾਹੇ ਛੋਟਾ ਕਰੈਕਟਰ ਸੀ ਚਾਹੇ ਵੱਡਾ ਸੀ,
ਜੀ
ਸੱਚੀ ਗੱਲ ਹੈ, ਬਿਲਕੁਲ ਸੱਚੀ।
ਐ ਮਤਲਬ ਉਹ ਕਰੈਕਟਰ ਅੱਜ ਤੱਕ ਵੀ ਸਾਨੂੰ ਯਾਦ ਹੈ ਤੇ ਇਸ ਫਿਲਮ ਦੇ ਕਰੈਕਟਰ ਜਿਹੜੇ ਯਾਦ ਨੇ।
ਸਾਂਬਾ
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਸਾਂਬਾ ਕਿਤਨਾ ਸਨਾਟਾ ਕਿਉਂ ਹੈ ਭਾਈ?
ਹਾਂ, ਕਿਤਨੇ ਆਦਮੀ ਸੀ।
ਹਾਂ, ਉਹ
ਜੀ ਜੀ ਜੀ
ਉਸੇ ਤਰ੍ਹਾਂ ਹੀ
ਤਿੰਨ ਆਦਮੀ ਵੀ ਭੁੱਲੇ ਨਹੀਂ ਹੈ ਕਿਸੇ ਨੂੰ,
ਹਾਂ।
ਹਾਂਜੀ ਹਾਂਜੀ, ਉਹੀ ਤਾਂ।
ਇਹ ਵੀ ਨਹੀਂ ਭੁੱਲਣਾ, ਉਹ ਪੱਕੀ ਨਹੀਂ ਪੱਕਾ ਆ।
ਮੇਨ ਤੇ ਸਰਦਾਰ।
ਹਾਂ,
ਸੋ ਹਾਂਜੀ ਹਾਂਜੀ। ਸੋ ਮੈਂ ਬਸ ਮੈਮ ਤੋਂ ਇੱਕ, ਜੇ ਮੈਮ ਤੁਸੀਂ ਆਪਣਾ ਕੋਈ ਡਾਇਲੌਗ ਫਿਲਮ ਦਾ ਦੱਸ।
ਮੈਡਮ ਨੇ ਤਾਂ ਸਾਰੀ ਫਿਲਮ ਚ ਰੋਇਆ ਤੇ ਰੋ ਕੇ ਹੁਣ ਤੁਹਾਨੂੰ
ਉਹ ਰੋ ਕੇ ਵਿਖਾ
ਔਰ
ਦਿਖਾ ਨਹੀਂ ਸਕਦਾ।
ਦੋ, ਰੋ ਕੇ ਵਿਖਾ ਦੋ, ਰੋ ਕੇ
ਛਿਤਰੌਲ ਵੀ ਖਾਈ ਆ।
ਚਿਤਰੌਲੀ ਖਾ
ਨਹੀਂ
ਵਿਖਾ ਦੋ।
ਚਲੋ ਚਲੋ ਮੈਮ, ਬਸ ਤੁਸੀਂ
ਨਹੀਂ ਨਹੀਂ, ਮੇਰੇ ਲੈਂਸ ਤੇ ਮੇਰੀਆਂ ਮੇਰਾ ਮੇਕਅਪ ਕਰਾਓ।
ਜੀ ਮੈਮ, ਤੁਸੀਂ ਮੈਮ ਗੁਰਪ੍ਰੀਤ ਰਟੋਲ ਦੇ ਲਿਖਣ ਲਿਖਤੀ ਜੋ ਡਾਇਲੌਗ ਦਿੱਤੇ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਇਹਨਾਂ ਨੂੰ ਦਿੱਤੇ ਨਹੀਂ ਜੀ, ਰੋਣ ਦਾ ਤਾਂ ਕਰੈਕਟਰ ਦਿੱਤਾ ਸੀ।
ਅੱਛਾ ਜੀ।
ਇਹਨਾਂ ਨੂੰ ਲੜਾ, ਇਹਨਾਂ ਨੂੰ ਗੁੱਸਾ ਉਹਨਾਂ ਨਾਲ।
ਬਹੁਤ ਹੀ ਬਦਤਮੀਜ਼ੀ ਹੈ।
ਜੀ ਜੀ
ਲਓ,
ਨਹੀਂ, ਮੈਂ ਮੈਂ ਆਪਣੇ ਮੈਂ ਪੂਰੀ ਫਿਲਮ ਵੱਲੋਂ ਇੱਕ ਚੀਜ਼ ਕਹੂੰਗੀ ਕਿ ਫਿਲਮਾਂ ਲਿਖਣੀਆਂ ਆਸਾਨ ਨਹੀਂ ਹੁੰਦੀਆਂ।
ਜੀ।
ਹਰੇਕ ਜੋ ਰਾਈਟਰ ਹੈ, ਜੋ ਫਿਲਮ ਲਿਖਦਾ ਹੈ, ਉਹ ਆਸਾਨ ਨਹੀਂ ਹੁੰਦਾ, ਬਟ ਜਦੋਂ ਜਦੋਂ ਉਹਦੇ ਡਾਇਲੌਗਸ ਲਿਖੇ ਜਾਂਦੇ ਨੇ, ਉਹ ਉਸ ਕਹਾਣੀ ਨੂੰ ਕਿੰਨਾ ਕੁ ਕਹਿੰਦੇ ਨਾ ਇੰਪੋਰਟੈਂਸ ਦਿੰਦੇ ਨੇ, ਕਿਉਂਕਿ ਜਦੋਂ ਡਾਇਲੌਗਸ ਲਿਖੇ ਜਾਂਦੇ ਨੇ, ਕਹਾਣੀ ਦੀ ਕਿਤੇ ਨਾ ਕਿਤੇ ਅਹਿਮੀਅਤ ਥੋੜ੍ਹੀ ਜਿਹੀ ਅੱਗੇ ਪਿੱਛੇ ਹੋ ਜਾਂਦੀ ਹੈ। ਇਹ ਚੀਜ਼ਾਂ ਬਹੁਤ ਜ਼ਿਆਦਾ ਧਿਆਨ 'ਚ ਤੇ ਮੱਦੇਨਜ਼ਰ ਰੱਖ ਕੇ ਡਾਇਲੌਗਸ ਲਿਖੇ ਗਏ ਨੇ ਸਾਡੀ ਫਿਲਮ ਦੇ, ਜਿੱਥੇ ਤੱਕ ਮੈਂ ਮਹਿਸੂਸ ਕਰ ਪਾਉਂਦੀ ਹਾਂ ਆਪਣੇ ਆਪ।
ਗੁਰਪ੍ਰੀਤ ਜੀ, ਤੁਹਾਡਾ ਜਿਹੜਾ ਕਿਰਦਾਰ ਆ ਫਿਲਮ ਦੇ ਵਿੱਚ ਬਖੂਬੀ ਦਿਖ ਰਿਹਾ ਤੇ ਤੁਸੀਂ ਕਿਰਦਾਰ ਨੂੰ ਬਹੁਤ ਮਾਣਿਆ ਤੇ ਹੋਪ ਹੋਪ ਸੋ ਤੁਹਾਡੀ ਫਿਲਮ ਆ ਜਿਹੜੀ ਵੀਹ ਸੈਪਟੈਂਬਰ ਨੂੰ ਰਿਲੀਜ਼ ਹੋ ਰਹੀ ਆ, ਇਨਸ਼ਾਅੱਲਾ ਬੁਲੰਦੀਆਂ ਛੂਹੇ, ਤੁਹਾਡਾ ਕਿਰਦਾਰ ਬੁਲੰਦੀਆਂ ਛੂਹੇ।
ਹਾਂਜੀ ਹਾਂਜੀ ਜੀ, ਬਹੁਤ ਬਹੁਤ ਧੰਨਵਾਦ
ਤੇ ਇਨ ਦਾ ਐਂਡ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਵੀਹ ਸਤੰਬਰ ਨੂੰ ਜਿਹੜੀ ਫਿਲਮ ਸੁੱਚਾ ਸੂਰਮਾ, ਸਾਡੇ ਪੰਜਾਬ ਦੀ ਗੱਲ, ਸਾਡੇ ਅਣਖਾਂ ਦੀ ਗੱਲ, ਪੰਜਾਬ ਦੀ ਯਾਰੀ ਦੀ ਗੱਲ, ਗੱਦਾਰੀ ਦੀ ਗੱਲ ਔਰ ਪੰਜਾਬ ਦੇ ਉਹ ਕਿਰਦਾਰ ਜਿਹੜੇ ਕਿ ਅੱਜ ਕੱਲ ਕਿਤੇ ਦੇਖਣ ਨੂੰ ਨਹੀਂ ਮਿਲਦੇ, ਵਿਸਰ ਚੁੱਕੇ ਆ ਸਾਡੇ ਚੇਤਿਆਂ ਦੇ ਵਿੱਚੋਂ, ਤਾਂ ਤੁਹਾਨੂੰ ਦੁਬਾਰਾ ਚੇਤੇ ਕਰਾਉਣ ਵਾਸਤੇ, ਇਤਿਹਾਸ ਚੇਤੇ ਕਰਾਉਣ ਵਾਸਤੇ ਸੁੱਚਾ ਸੂਰਮਾ ਵਰਗੀਆਂ ਫਿਲਮਾਂ ਮਾਰਕੀਟ ਦੇ ਵਿੱਚ ਹੁਣ ਆ ਰਹੀਆਂ, ਤਾਂ ਅਸੀਂ ਉਸ ਫਿਲਮ ਦਾ ਹਿੱਸਾ, ਇਸ ਗੱਲ ਦਾ ਅਸੀਂ ਮਾਣ ਮਹਿਸੂਸ ਕਰਦੇ ਹਾਂ। ਮੈਂ ਚਾਹੂੰਗਾ ਸਾਰੇ ਦਰਸ਼ਕਾਂ ਨੂੰ ਕਿ ਵੀਹ ਸਤੰਬਰ ਨੂੰ ਡੇਟ ਜਿਹੜੀ ਆ ਉਹ ਨੋਟ ਕਰ ਲਓ, ਲਿਖ ਲਓ, ਵੀਹ ਸਤੰਬਰ ਨੂੰ ਸੁੱਚਾ ਸੂਰਮਾ ਸਿਨੇਮਾ ਘਰਾਂ ਦੇ ਵਿੱਚ। ਆਪਣਾ ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ Preet Clicks ਚੈਨਲ ਨੂੰ ਜਿਹੜਾ ਤੁਸੀਂ ਸਬਸਕ੍ਰਾਈਬ ਕਰੋ ਔਰ ਇਸੇ ਨਾਮ ਤੇ ਇੰਸਟਾਗ੍ਰਾਮ ਤੇ ਫੇਸਬੁੱਕ ਦਾ ਪੇਜ ਵੀ ਆ, ਉਹਨੂੰ ਫੋਲੋ ਕਰੋ ਤੇ ਭਾਜੀ ਹੁਣਾਂ ਨੂੰ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ, ਇਨਸ਼ਾਅੱਲਾ ਗੁੱਡ ਲੱਕ ਤੁਹਾਨੂੰ ਤੁਹਾਡੀ ਫਿਲਮ ਲਈ।
Thank you so much.
Thank you sir.